ਜਿੱਥੇ ਮਹਾਰਾਜ ਨੇ ਜਈਏ ਨਾਲ ਜਾਰ ਸ਼ਬਦ ਲਿਖਿਆ ਨਾ ਗੁਰਬਾਣੀ ਦੇ ਅੰਦਰ, ਇਹ ਸਤਿਗੁਰੂ ਲਈ ਆਇਆ ਹੈ। ਸੁਣ ਜਾਰ ਹਮਾਰੇ ਸੱਜਣ, ਇੱਕ ਕਰੂੰ ਬੇਨਤੀਆ, ਤਿਸ ਮੋਹਨ ਲਾਲ ਪਿਆਰੇ ਹਉ ਫਿਰੋ ਖੋਜੰਤੀਆ। ਕਿ ਹੇ ਸਤਿਗੁਰੂ ਸੁਣ, ਉਸ ਪ੍ਰਭੂ ਪਰਮਾਤਮਾ ਦੀ ਇੱਕ ਤਾਂਘ ਹੈ, ਖਿੱਚ ਹੈ, ਉਹਦੇ ਨਾਲ ਮੇਰਾ ਮੇਲ ਮਿਲਾਪ ਕਰਵਾ ਦੇ। ਤੇਰੇ ਅੱਗੇ ਮੈਂ ਇੱਕ ਬੇਨਤੀ ਕਰਦਾ ਹਾਂ। ਇੱਥੇ ਜਈਏ ਨਾਲ ਸ਼ਬਦ ਲਿਖਿਆ ਹੋਇਆ ਸਤਿਗੁਰੂ ਦੇ ਲਈ, ਸੱਚੇ ਮਿੱਤਰ ਦੇ ਲਈ। ਤੇ ਜਿੱਥੇ ਮਹਾਰਾਜ ਨੇ ਜੱਜੇ ਨਾਲ ਜਾਰ ਸ਼ਬਦ ਲਿਖ ਦਿੱਤਾ, ਉੱਥੇ ਵਿਭਚਾਰੀ ਬੰਦੇ ਲਈ ਸ਼ਬਦ ਆਇਆ। ਮਹਾਰਾਜ ਕਹਿੰਦੇ ਕੁਝ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਚੋਰ ਨੇ, ਜਾਰ ਨੇ, ਤੇ ਉਹ ਲੋਕ ਜਿਹੜੇ ਦੀਨ ਤੋਂ, ਧਰਮ ਤੋਂ ਰਹਿਤ ਨੇ, ਉਹਨਾਂ ਦੀ ਆਪਸ ਵਿੱਚ ਮਿੱਤਰਤਾ ਹੁੰਦੀ ਹੈ। ਚੋਰਾਂ, ਜਾਰਾਂ, ਰੰਡੀਆਂ, ਕੁੱਟਣੀਆਂ ਦੀ ਮਾਣ, ਬੇਦੀਨਾਂ ਕੀ ਦੋਸਤੀ, ਬੇਦੀਨਾਂ ਕਾ ਖਾਣ। ਦੀਨ ਤੋਂ ਰਹਿਤ, ਜਿਨ੍ਹਾਂ ਦਾ ਦੀਨ ਕੋਈ ਨਹੀਂ, ਧਰਮ ਕੋਈ ਨਹੀਂ। ਇੱਥੇ ਮਹਾਰਾਜ ਨੇ ਚੱਜੇ ਨਾਲ ਸ਼ਬਦ ਲਿਖਿਆ ਗਿਆ, ਇਹਦਾ ਅਰਥ ਹੈ ਵਿਭਚਾਰੀ ਬੰਦਾ। ਇਹ ਖਿਆਲ ਕਰਨਾ ਜੀ, ਜਿੱਥੇ ਵੀ ਗੁਰਬਾਣੀ ਦੇ ਵਿੱਚ ਜੱਜੇ ਨਾਲ ਸ਼ਬਦ ਲਿਖਿਆ ਹੋਏਗਾ, ਉਹ ਵਿਭਚਾਰੀ ਲਈ ਜਾਰ ਸ਼ਬਦ ਲਿਖਿਆ ਹੋਇਆ। ਜਿੱਥੇ ਜਈਏ ਨਾਲ ਮਹਾਰਾਜ ਨੇ ਸ਼ਬਦ ਲਿਖਿਆ ਹੈ, ਉਹ ਸੱਚੇ ਮਿੱਤਰ ਲਈ ਲਿਖਿਆ ਹੋਇਆ, ਗੁਰੂ ਲਈ ਲਿਖਿਆ ਹੋਇਆ ਕਿ ਮੈਂ ਤੇਰੇ ਅੱਗੇ ਇੱਕ ਬੇਨਤੀ ਕਰਦਾ, ਮੈਨੂੰ ਉਸ ਪਿਆਰੇ ਨਾਲ ਮਿਲਾ ਦੇ। ਮਿੱਤਰ, ਸੱਜਣ, ਦੋਸਤ, ਇਹ ਤਿੰਨੋਂ ਸ਼ਬਦ ਇੱਕੋ ਜਿਹਾ ਅਰਥ ਰੱਖਦੇ। ਦੋ ਸੱਤ ਤੋਂ ਵਿਗੜ ਕੇ ਸ਼ਬਦ ਦੋਸਤ ਬਣਿਆ ਹੈ। ਜਿਸ ਤਰ੍ਹਾਂ ਦੋ ਸੱਤ ਰਲਾ ਦਈਏ ਨਾ, ਵੱਖਰੇ ਨਹੀਂ ਕੀਤੇ ਜਾ ਸਕਦੇ। ਸੰਗਤਰੇ ਦਾ, ਨਿੰਬੂ ਦਾ ਰਸ ਮਿਲਾ ਦਿੱਤਾ ਨਾ ਇੱਕ ਦੂਜੇ ਵਿੱਚ, ਦੋ ਸੱਤ ਮਿਲ ਗਏ, ਉਹ ਵੱਖਰੇ ਨਹੀਂ ਹੋ ਸਕਦੇ। ਉਹਨੂੰ ਹੁਣ ਅਸੀਂ ਇਕੱਠੇ ਕਰਕੇ ਵੱਖਰੇ ਨਹੀਂ ਕਰ ਸਕਦੇ ਕਿ ਜੀ ਸੰਗਤਰੇ ਦਾ ਰਸ ਵੱਖਰਾ ਕਰ ਦਈਏ, ਨਿੰਬੂ ਦਾ ਰਸ ਵੱਖਰਾ ਕਰ ਦਈਏ, ਉਹ ਵੱਖਰਾ ਨਹੀਂ ਹੋ ਸਕਦਾ। ਦੋ ਸੱਤ ਰਲ ਗਏ, ਇੱਕ ਹੋ ਗਏ। ਜਿਹੜੇ ਅੰਦਰੋਂ ਇੱਕ ਹੋ ਜਾਣ ਨਾ, ਅਸਲ ਦੋਸਤ ਉਹ ਹੁੰਦਾ ਹੈ, ਦੋ ਸੱਤ ਰਲ ਗਏ, ਦੋ ਸੱਤ ਤੋਂ ਵਿਗੜ ਕੇ ਸ਼ਬਦ ਦੋਸਤ ਬਣ ਗਿਆ ਹੈ, ਜਿਹਨੂੰ ਅਸੀਂ ਸੱਜਣ ਵੀ ਕਹਿੰਦੇ ਆ, ਮਿੱਤਰ ਵੀ ਕਹਿੰਦੇ ਆ। ਤੇ ਇਹ ਸੁਣਨ ਨੂੰ ਭਾਵੇਂ ਸ਼ਬਦ ਇੱਕੋ ਜਿਹੇ ਲੱਗਦੇ, ਪਰ ਅਰਥ ਇੱਕੋ ਹੀ ਹੈ।
ਕਿ ਸੱਚਾ ਮਿੱਤਰ, ਦੋਸਤ, ਮਿੱਤਰ, ਸੱਜਣ। ਪਰ ਜਿਹੜਾ ਯਾਰ ਸ਼ਬਦ ਹੈ, ਸੋਨੂੰ ਭਾਵੇਂ ਦੋਨੋਂ ਇੱਕੋ ਜਿਹੇ ਲੱਗਦੇ ਨੇ। ਇੱਕ ਥਾਂ ਮਹਾਰਾਜ ਨੇ ਜੱਗੇ ਨਾਲ ਲਿਖਿਆ ਹੈ, ਸੁਣ ਯਾਰ ਹਮਾਰੇ ਸੱਜਣ ਇੱਕ ਤੋਨੂੰ ਬੇਨੰਤੀਆ। ਇਹ ਗੁਰੂ ਲਈ ਆਇਆ ਹੈ ਸ਼ਬਦ, ਸੱਚੇ ਮਿੱਤਰ ਲਈ ਆਇਆ ਹੈ। ਚੋਰਾਂ ਜਾਰਾਂ ਰੰਡੀਆਂ ਕੂਟਣੀਆਂ ਦੀ ਬਾਣ, ਇਹ ਵਿਭਚਾਰੀ ਬੰਦੇ ਲਈ ਜੱਜੇ ਨਾਲ ਮਹਾਰਾਜ ਨੇ ਸ਼ਬਦ ਲਿਖਿਆ। ਇਹ ਫਰਕ ਹੈ ਅਰਥਾਂ ਦੇ ਵਿੱਚ, ਪਰ ਸੁਣਨ ਨੂੰ ਸਾਨੂੰ ਦੋਨੋਂ ਇੱਕੋ ਜਿਹੇ ਸ਼ਬਦ ਲੱਗਦੇ ਯਾਰ, ਪਰ ਗੁਰੂ ਨੇ ਜਿੱਥੇ ਵਿਭਚਾਰੀ ਬੰਦੇ ਲਈ ਲਿਖਿਆ ਉੱਥੇ ਜੱਜੇ ਨਾਲ, ਜਿੱਥੇ ਸੱਚੇ ਮਿੱਤਰ ਲਈ ਲਿਖਿਆ, ਗੁਰੂ ਲਈ ਲਿਖਿਆ, ਉੱਥੇ ਜਈਏ ਨਾਲ ਯਾਰ ਸ਼ਬਦ ਲਿਖਿਆ।